ਜੀ ਕਿ ਅਸੀਂ ਸੰਵਿਧਾਨ ਬਚਾਓ ਇਸ ਸਭਾਵਾਂ ਪੂਰੇ ਦੇਸ਼ ਪਰ ਵਿਚ ਕਰ ਰਹੇ ਹ ਉਸੇ ਤਰ੍ਹਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਸਭਾਵਾਂ ਹੋ ਰਹੀਆਂ ਔਰ ਅੱਜ ਮੈਂ ਸਵੇਰ ਮਲੇਰਕੋਟਲਾ ਤੇ ਹੁਣ ਇੱਥੇ ਨਾਭਾ ਆਇਆ ਸੀ ਇਸ ਪ੍ਰਕਾਰ ਦਾ ਉਤਸ਼ਾਹ ਅਮੀਤ ਤੋਂ ਪਰੇ ਕਿ ਡੇਢ ਸਾਲ ਇਥੋਂ ਦਾ ਜਿਹੜਾ ਲੀਡਰ ਸਾਧੂ ਸਿੰਘ ਜੀ ਨੂੰ ਨਾਲ ਜੋ ਤਸੱਦਦ ਉਹਨਾਂ ਨੂੰ ਚੱਲਣਾ ਪਿਆ ਸਰਕਾਰ ਵੱਲੋਂ ਇਸ ਦੇ ਬਾਵਜੂਦ ਵੀ ਜਿਹੜਾ ਨਾਬੇ ਦਾ ਵਰਕਰ ਹੈ ਚਟਾਂਗ ਵਾਂਗ ਕਾਂਗਰਸ ਪਾਰਟੀ ਦੇ ਨਾਲ ਤੇ ਉਹਨਾਂ ਨਾਲ ਖੜਾ ਮੈਨੂੰ ਇੱਥੇ ਮਿਲਿਆ ਔਰ ਮੈਨੂੰ ਲੱਗਦਾ ਪੂਰਨ ਮੈਨੂੰ ਉਮੀਦ ਹੈ ਜਿਸ ਪ੍ਰਕਾਰ ਦਾ ਉਤਸ਼ਾਹ ਸੀ ਔਰ ਜਿਸ ਪ੍ਰਕਾਰ ਲੋਕਾਂ ਨੇ ਤਵਜੋਂ ਦੇ ਨਾਲ ਸਾਡੀਆਂ ਗੱਲਾਂ ਬਾਤਾਂ ਸੁਣੀਆਂ ਇਸ ਤਰ੍ਹਾਂ ਜਾਪ ਰਿਹਾ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਨਾਪੇਂਚ ਕਾਂਗਰਸ ਪਾਰਟੀ ਦਾ ਬਹੁਤ ਜਿਆਦਾ ਚੰਗਾ ਹੋਏਗਾ ਲੇਕੋ ਗੱਲ ਇਹ ਹੈ ਕਾਂਗਰਸ ਪਾਰਟੀ ਕਾਫੀ ਦਿਨਾਂ ਤੋਂ ਉੱਥੇ ਆਵਦੀਆਂ ਤਿਆਰੀਆਂ ਜੁਟੀ ਵੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕੀ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿਹੜੀ ਹੈ ਜਿਮਨੀ ਚੋਣ ਜਿਹੜੀ ਇਹ ਜਿੱਤ ਲੈਗੀ ਬਿਲਕੁਲ ਨਾਪੇ ਦੇ ਵਿੱਚ ਜ਼ੁਦਾ ਮੁੱਖ ਮੰਤਰੀ ਵੀ ਆਉਂਦੇ ਨੇ ਸਾਫ ਕਾ ਮੁੱਖ ਮੰਤਰੀ ਵੀ ਆਉਂਦੇ ਨੇ ਤੇ ਸਾਧੂ ਸਿੰਘ ਧਰਮਸੋਧ ਦੇ ਜਾਦੇ ਹੋ ਜਾਂਦਾ ਇਸ ਤੋਂ ਅੰਦਾਜ਼ਾ ਲਾ ਲਓ ਕਿ ਲੋਕਾਂ ਨੂੰ ਇਹ ਗੱਲ ਦੀ ਸਮਝ ਆ ਗਈ ਕਿ ਇਹ ਝੂਠੇ ਲੋਗ ਹੈ ਇਹ ਮਸ਼ਹੂਰੀਆਂ ਵਾਲੇ ਲੋਗ ਹੈ ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈ ਜਿਸ ਪ੍ਰਕਾਰ ਪੰਜਾਬ ਨੂੰ ਲੁੱਟਿਆ ਜਾ ਰਿਹਾ ਤੁਸੀਂ ਵੇਖੋ ਨਾ ਦਿੱਲੀ ਸੂਬੇ ਤੋਂ ਲਿਆ ਕੇ ਬਾਹਰੋਂ ਲਿਆ ਕੇ ਇੱਥੇ ਦੇ ਚੇਅਰਮੈਨ ਲਾ ਦਿੱਤੇ ਜਾ ਰਹੇ ਹੈ ਤੁਹਾਡੀ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੈ ਕੇਵਲ ਸਮੇਂ ਦਾ ਇੰਤਜ਼ਾਰ ਕਰ ਰਹੇ ਅੱਜ ਪੰਜਾਬ ਦੇ ਲੋਕ 2027 ਚ ਸਿੰਗਲ デザਰਟ ਵੀ ਟੱਪੇਗੀ ਨਹੀਂ ਆਮ ਆਦਮੀ ਪਾਰਟੀ ਸਿੰਗਲ ਔਰ ਅੱਜ ਸੰਵਿਧਾਨ ਦੀ ਜਿਹੜੀ ਬਚਾਉਣ ਦੀ ਰੈਲੀ ਹੋਈ ਹੈ ਪੂਰੇ ਹਿੰਦੁਸਤਾਨ ਚ ਕਾਂਗਰਸ ਪਾਰਟੀ ਵੱਲੋਂ ਖੜਗੇਜੀ ਵੱਲੋਂ ਰਾਹੁਲ ਗਾਂਧੀਜੀ ਵੱਲੋਂ ਸਾਰੇ ਇੱਕ ਤੇ ਰਾਜਾ ਵੜਿੰਗਜੀ ਬਾਜਵਾਜੀ ਜਾ ਕੇ ਸੰਵਿਧਾਨ ਬਚਾਓ ਰੈਲੀਆਂ ਕਰ ਰਹੇ ਨੇ ਔਰ ਅੱਜੇ ਜ਼ਰੂਰਤ ਹੈ ਕਿਉਂਕਿ ਸੰਵਿਧਾਨ ਚ ਜੋ ਛੇੜਛਾਲ ਬੀਜੇਪੀ ਕਰਨਾ ਚਾਹੁੰਦੀ ਆ ਉਹਨੂੰ ਕਾਂਗਰਸ ਕਦੇ ਬਰਦਾਸ਼ਤ ਨਹੀਂ ਕਰੇ ਰੈਲੀਆਂ ਪੰਜਾਬ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਹੁਕਮਾਂ ਦੇ ਨਾਲ ਚੱਲ ਰਹੀ ਆ ਤੇ ਅੱਜ ਉਹਨਾਂ ਨੇ ਸੰਬੋਧਨ ਕੀਤਾ ਤੇ ਜਿਹੜਾ ਸੰਵਿਧਾਨ ਬਚਾਓ ਰੈਲੀ ਆ ਉਹਦੇ ਵਿੱਚ ਅੱਜ ਬਹੁਤ ਨਾਬੇ ਦੇ ਵਿੱਚ ਜਿਹੜੇ ਕਾਂਗਰਸ ਦੇ ਵਰਕਰ ਨੇ ਪੂਰੇ ਵੱਧ ਤੋਂ ਵੱਧ ਦੇਖੋ ਤੁਹਾਡੇ ਸਾਹਮਣੇ ਸ਼ਾਮਲ ਹੋਏ ਨੇ ਤੇ ਸੰਵਿਧਾਨ ਨੂੰ ਸਮੇਂ ਦੀ ਨਿਦਾਕਤ ਨੂੰ ਮੁੱਖੀ ਰੱਖਦੇ ਹੋਏ ਅੱਜ ਬਚਾਨ ਦੀ ਲੋੜ ਹੈ ਜਿਸ ਕਰਕੇ ਖਾਰਗੇ ਸਾਹਿਬ ਤੇ શ્રી ਰਾਹੁਲ ਗਾਂਧੀ ਜੀ ਨੇ ਉਹਨਾਂ ਨੇ ਦੇਸ਼ ਤੇ ਤਾਂ ਕਿ ਸਾਡੇ ਦੇਸ਼ ਨੂੰ ਕਿਤੇ ਨਾ ਕਿਤੇ ਸਾਡੇ ਸੰਵਿਧਾਨ ਨੂੰ ਫੇਸ ਪਹੁੰਚਾਉਣ ਦਾ ਪ੍ਰਯਾਲਾ ਕੀਤਾ ਜਾ ਰਿਹਾ ਹੈ ਔਰ ਉਹਨੂੰ ਅੱਜ ਬਚਾਣ ਲਈ ਅੱਜ ਲੋੜ ਨੂੰ ਮੁੱਖੀ ਰੱਖਦੇ ਹੋਏ ਸਾਡੀ ਸ਼ਹਾਗਤਾ ਜਿਹੜੀ ਦੇਸ਼ ਦੀ ਆਜ਼ਾਦੀ ਚ ਲੋਕਾਂ ਨੇ ਦਿੱਤੀਆਂ ਉਹਨਾਂ ਨੂੰ ਸ਼ਹਾਗਤਾ ਨੂੰ ਬਕਾਇਦਾ ਬਰਕਰਾਰ ਰੱਖਣ ਲਈ ਸਾਡੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ ਇਹ ਸਮਾਗਮ ਨਾਬੇ ਹਲਕੇ ਚਰਚਾਇਆ ਜਾ ਰਿਹਾ ਹੈ। ਦੁੱਖ ਸੰਵਿਧਾਨ ਬਚਾਓ ਰੈਲੀ ਸਾਡੇ ਕੇਂਦਰੀ ਜੋ ਸਾਡੀ ਲੀਡਰਸ਼ਿਪ ਹੈ ਉਹਦੇ ਵੱਲੋਂ ਸਾਰੇ ਹਿੰਦੁਸਤਾਨ 'ਚ ਲੋਕਾਂ ਨੂੰ ਇਸ ਗੱਲ ਤੇ آگਾਹ ਕਰਨ ਵਾਸਤੇ ਔਰ ਇਸ ਗੱਲ ਤੇ ਜਥੇਬੰਦ ਕਰਨ ਵਾਸਤੇ ਕਿ ਦੇਸ਼ ਦੇ ਜਿਹੜਾ ਬੁਨਿਆਦੀ ਸਟਰਕਚਰ ਹੈਗਾ ਸਾਡਾ ਸੰਵਿਧਾਨ ਜੋ ਦਿੰਦਾ ਹੈਗਾ ਉਹਨੂੰ ਖਤਰਾ ਖੜਾ ਹੋ ਗਿਆ ਜਿੰਨੀਆਂ ਸੰਵਧਾਨਕ ਸੰਸਥਾਵਾਂ ਹੈਗੀਆਂ ਜਿਹੜੀਆਂ ਜਮਹੂਰੀਅਤ ਦੀ ਰਾਖੀ ਵਾਸਤੇ ਸਾਡੇ ਸੰਵਿਧਾਨ ਘੜਿਆ ਨੇ ਬਣਾਈਆਂ ਸੀਗੀਆਂ ਚਾਹੇ ਉਹ ED ਆਇਆ ਚਾਹੇ ਉਹ CBI ਆਇਆ ਚਾਹੇ ਉਹ ਮੀਡੀਆ ਆਇਆ ਚਾਹੇ ਉਹ ਇਲੈਕਸ਼ਨ ਕਮਿਸ਼ਨ ਆਇਆ ਚਾਹੇ ਉਹ CAG ਹੈਗੀਆਂ ਸਾਰੇ ਦੇ ਭਾਜਪਾ ਨੇ ਕਬਜ਼ਾ ਕਰ ਲਿਆ ਸਾਰੀਆਂ ਹੁੰਦੀਆਂ ਜੇਬੀ ਜਥੇਬੰਦੀਆਂ ਬਣ ਗਈਆਂ ਹੈਗ ਆਧ ਕਰਾਣਾ ਔਰ ਸਰਕਾਰ ਦੇ ਜਿਹੜੀ ਇਹ ਜਿਹੜੇ ਸਿਧਾਂਤ ਨੂੰ ਕੁਚਲਣ ਦੇ ਜਿਹੋ ਜਿਵੇਂ 400 400 ਪਾਰ ਤੋਂ ਨਾਰੇ ਨਾਲ ਵੀ ਸੰਵਿਧਾਨ ਹੀ ਬਦਲ ਦੇਣਾ ਹੈਗਾ ਜੋ ਕੋਸ਼ਿਸ਼ਾਂ ਉਹ ਕਰ ਰਹੇ ਨੇ ਔਰ ਜਿਸ ਤਰ੍ਹਾਂ ਹੁਣ ਸੁਪਰੀਮ ਕੋਰਟ ਨੂੰ ਪੈਣ ਲੱਗ ਪਏ ਨੇ ਜਿਸ ਤਰ੍ਹਾਂ ਰਾਸ਼ਟਰਪਤੀ ਮਰਮੂ ਨੂੰ ਉਕਸਾ ਕੇ ਉਹਨਾਂ ਨੂੰ ਸੁਪਰੀਮ ਕੋਰਟ ਨੂੰ ਸਵਾਲ ਖੜੇ ਕਰਨ ਲੱਪੇ ਨੇ ਇਹ ਸਾਰਾ ਤਾਂ ਪਤਾ ਲੱਗਦਾ ਕਿ ਸੰਵਿਧਾਨ ਦੀ ਜੋ ਮੂਲ ਭਾਵਨਾ ਹੈਗੀ ਹੈ ਜੁਡੀਸ਼ਰੀ ਐਗਜ਼ੈਕਟਿਵ ਤੇ ਜਿਹੜੀ ਨਿਆਪਾਲਕਾ ਹੈਗੀ ਹੈ ਤੇ ਜਿਹੜੀ ਵਿਧਾਨਪਾਲਕਾ ਹੈਗੀ ਹੈ ਉਹਨਾਂ ਤਿੰਨਾਂ ਵਿੰਗਾਂ ਦੀ ਇੱਕ ਪਾਸੇ ਐਮਐਲਏ ਐਮਪੀ ਖਰੀਦ ਕੇ ਸਰਕਾਰਾਂ ਤੋੜਨੀਆਂ ਮੀਡੀਆ ਦਾ ਗਲਾ ਕੁੱਟਣਾ ਹੈਗਾ ਹੈ ਤੇ ਜਿਹੜੀ ਬਿਊਰੋਕ੍ਰੇਸੀ ਆ ਉਹ ਸਾਰੀ ਆਪਣੇ ਮਤਲਬ ਆਪਣੇ ਹਾਕਿਜ਼ ਭੁਗਤਾਨੀ ਹੈਗੀ ਹੈ ਸੋ ਸੰਵਿਧਾਨ ਦੇ ਤਿੰਨਾਂ ਅੰਗਾਂ ਨੂੰ ਬਹੁਤ ਨੁਕਸਾਨ ਪਹੁੰਚਾਇਆ ਗਿਆ